ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ। ਗੁਰ ਸੁਪ੍ਰਸੰਨ ਹੋਏ ਭਉ ਗਏ, ਨਾਮ ਨਿਰੰਜਨ ਮਨ ਮਹਿ ਲਏ। ਜਿਸ ਉੱਪਰ ਗੁਰੂ ਸਾਹਿਬ ਜੀ ਭਲੀ ਪ੍ਰਕਾਰ ਖੁਸ਼ ਹੋਏ, ਉਸ ਦੇ ਅੰਦਰੋਂ ਸਭ ਪ੍ਰਕਾਰ ਦੇ ਭਉ ਡਰ ਚਲੇ ਗਏ ਹਨ। ਉਸ ਨੇ ਨਿਰੰਜਨ ਸ਼ੁੱਧ ਸਰੂਪ ਪਰਮਾਤਮਾ ਦੇ ਨਾਮ ਨੂੰ ਗੁਰਾਂ ਦੁਆਰਾ ਆਪਣੇ ਮਨ ਹਿਰਦੇ ਮਹਿਕੀਏ ਵਿੱਚ ਲੈ ਪ੍ਰਾਪਤ ਕੀਤਾ ਹੈ। ਦੀਨ ਦਿਆਲ ਸਦਾ ਕਿਰਪਾਲ, ਬਿਨਸ ਗਏ ਸਗਲੇ ਜੰਜਾਲ। ਦੀਨ ਗਰੀਬਾਂ ਉੱਪਰ ਦਿਆਲਤਾ ਮਿਹਰ ਕਰਨ ਵਾਲਾ ਪ੍ਰਭੂ ਜਿਸ ਉੱਪਰ ਹਮੇਸ਼ਾ ਮਿਹਰਬਾਨ ਹੋਇਆ ਹੈ, ਉਸ ਦੇ ਸਾਰੇ ਜੰਜਾਲ ਬੰਧਨ ਨਾਸ਼ ਹੋ ਕੇ ਟੁੱਟ ਗਏ। ਸੂਖ ਸਹਿਜ ਆਨੰਦ ਘਨੇ, ਉਸ ਨੂੰ ਕਹਿੰਦੇ ਆਤਮਿਕ ਸੁੱਖ, ਸ਼ਾਂਤੀ ਅਤੇ ਘਨੇ ਬੇਅੰਤ ਆਨੰਦ ਪ੍ਰਾਪਤ ਹੋਏ ਹਨ। ਸਾਧ ਸੰਗ ਮਿਟੇ ਭੈ ਭਰਮਾ, ਅੰਮ੍ਰਿਤ ਹਰ ਹਰ ਰਸਨ ਭਨੇ ਰਹਾਉ। ਸਾਧ ਸੰਗਤ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਕਰਕੇ ਉਸ ਦੇ ਅੰਦਰੋਂ ਸਾਰੇ ਭੈ, ਡਰ ਅਤੇ ਭਰਮ ਮਿਟ ਗਏ ਹਨ। ਜਿਸ ਨੇ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਅੰਮ੍ਰਿਤ ਨਾਮ ਨੂੰ ਆਪਣੀ ਰਸਨਾ ਜੀਭਾ ਨਾਲ ਭਨੇ ਕੀਏ ਉਚਾਰਨ ਕੀਤਾ ਹੈ। ਰਹਾਉ। ਚਰਨ ਕਮਲ ਸਿਉ ਲਾਗੋ ਹੇਤ, ਖਿਨ ਮਹਿ ਬਿਨਸਿਓ ਮਹਾ ਪਰੇਤ। ਜਿਸ ਦਾ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਹੇਤ ਪਿਆਰ ਲੱਗਿਆ ਹੈ, ਉਸ ਦੇ ਅੰਦਰੋਂ ਦੇਹ ਅਧਿਆਸ ਰੂਪੀ ਮਹਾ ਵੱਡਾ ਪ੍ਰੇਤ ਭੂਤ ਇੱਕ ਛਿਨ ਵਿੱਚ ਹੀ ਬਿਨਸਿਓ ਨਾਚ ਹੋ ਗਿਆ ਹੈ। ਆਠ ਪਹਿਰ ਹਰ ਹਰ ਜਪ ਜਾਪ, ਰਾਖਨਹਾਰ ਗੋਵਿੰਦ ਗੁਰ ਆਪ। ਹੇ ਭਾਈ, ਤੂੰ ਵੀ ਅੱਠੇ ਪਹਿਰ ਭਾਵ ਰਾਤ ਦਿਨ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਨਾਮ ਦੇ ਜਾਪ ਨੂੰ ਜਪਣਾ ਕਰ। ਫਿਰ ਗੁਰ ਪੂਜਨੀਕ ਗੋਵਿੰਦ ਪ੍ਰਮਾਤਮਾ ਵਾ ਗੁਰੂ ਤੇ ਪ੍ਰਮਾਤਮਾ ਆਪ ਹੀ ਤੇਰੀ ਰੱਖਿਆ ਕਰਨ ਵਾਲਾ ਹੋਵੇਗਾ। ਆਪਣੇ ਸੇਵਕ ਕੋ ਸਦਾ ਪ੍ਰਤਪਾਰੈ, ਭਗਤ ਜਨਾ ਕੇ ਸਾਸ ਨਿਹਾਰੈ। ਉਹ ਪ੍ਰਭੂ ਆਪ ਦੇ ਸੇਵਕ ਦਾਸਾਂ ਨੂੰ ਹਮੇਸ਼ਾ ਪ੍ਰਤਪਾਰੈ ਪਾਲਣਾ ਕਰਦਾ। ਉਹ ਪ੍ਰਭੂ ਆਪਣੇ ਭਗਤ ਸੇਵਕ ਜਨਾਂ ਦੇ ਸਾਸ ਸੁਆਸ ਵੀ ਨਿਹਾਰੈ ਤੱਕਦਾ ਹੈ, ਭਾਵ ਕਿ ਇਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਮਾਨਸ ਕੀ ਕਹੁ ਕੇਤਕ ਬਾਤ, ਜਮ ਤੇ ਰਾਖੈ ਦੇ ਕਰ ਹਾਥ।
ਮਾਨਸ ਮਨੁੱਖ ਤੋਂ ਬਚਾਉਣਾ ਕੀ ਦੱਸੋ ਕਿਤਨੀ ਕੁ ਗੱਲ ਹੈ। ਉਹ ਪ੍ਰਭੂ ਤਾਂ ਆਪਣਾ ਕਿਰਪਾ ਰੂਪੀ ਹੱਥ ਦੇ ਕਰਕੇ ਜਮਾਂ ਤੋਂ ਵੀ ਰੱਖਿਆ ਕਰਦਾ ਹੈ। ਨਿਰਮਲ ਸੋਭਾ ਨਿਰਮਲ ਰੀਤ, ਪਾਰ ਬ੍ਰਹਮ ਆਇਆ ਮਨ ਚੀਤ। ਉਸ ਮਨੁੱਖ ਦੀ ਸੋਭਾ ਵਡਿਆਈ ਵੀ ਨਿਰਮਲ ਉੱਜਲ ਹੈ ਅਤੇ ਉਸ ਦੀ ਸੰਸਾਰ ਤੋਂ ਰੀਤ ਮਰਿਆਦਾ ਵੀ ਨਿਰਮਲ ਉੱਜਲ ਹੈ। ਜਿਸ ਮਨੁੱਖ ਨੂੰ ਆਪਣੇ ਮਨ ਦੀ ਰੀਤ ਚੀਤ ਚਿਤਵਨੀ ਵਿੱਚ ਪਾਰ ਬ੍ਰਹਮ ਪ੍ਰਮਾਤਮਾ ਚੇਤੇ ਆਇਆ ਹੈ। ਕਰ ਕਿਰਪਾ ਗੁਰ ਦੀਨੋ ਦਾਨ, ਨਾਨਕ ਪਾਇਆ ਨਾਮ ਨਿਧਾਨ। ਆਪਣੀ ਕਿਰਪਾ ਮਿਹਰ ਕਰਕੇ ਗੁਰਾਂ ਨੇ ਜਿਸ ਨੂੰ ਨਾਮ ਦਾ ਦਾਨ ਦੇਣਾ ਕੀਤਾ ਹੈ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸਨੇ ਹੀ ਨਾਮ ਦਾ ਨਿਧਾਨ ਖਜ਼ਾਨਾ ਪਾਉਣਾ ਕੀਤਾ ਹੈ। ਭੈਰੋ ਮਹੱਲਾ ਪੰਜਵਾ। ਕਰਨ ਕਾਰਨ ਸਮਰੱਥ ਗੁਰ ਮੇਰਾ, ਜੀ ਪ੍ਰਾਣ ਸੁਖ ਦਾਤਾ ਨੇਰਾ। ਹੇ ਭਾਈ, ਮੇਰਾ ਗੁਰੂ ਸਾਰੇ ਕਾਰਜਾਂ ਦੇ ਕਰਨ ਵਾਲਾ ਤੇ ਕਾਰਨ ਰੂਪ ਹੈ ਅਤੇ ਸਮਰੱਥ ਸਰਬ ਸ਼ਕਤੀਵਾਨ ਹੈ। ਵਾ ਸਾਰੇ ਕਾਰਨਾਂ ਦੇ ਕਰਨ ਨੂੰ ਸਮਰੱਥ ਹੈ। ਜੀਵ ਤੇ ਪ੍ਰਾਣ ਸੁਆਸਾਂ ਨੂੰ ਸੁੱਖ ਦੇਣ ਵਾਲਾ ਤੇ ਨੇਰਾ ਨਜ਼ਦੀਕ ਹੈ। ਅਸੀਂ ਇਹ ਨੇਰਾ ਨਿਰਣਾ ਕੀਤਾ ਹੈ ਕਿ ਮੇਰਾ ਗੁਰੂ ਹੀ ਸਭ ਦੇ ਪ੍ਰਾਣਾਂ ਦਾ ਆਸਰਾ ਰੂਪ ਅਤੇ ਸੁੱਖ ਦੇਣ ਵਾਲਾ ਹੈ। ਭੈ ਭੰਜਨ ਅਬਿਨਾਸੀ ਰਾਇ, ਦਰਸ਼ਨ ਦੇਖਿਐ ਸਭ ਦੁੱਖ ਜਾਏ। ਗੁਰੂ ਜੀ ਭੈ ਡਰ ਦੇ ਭੰਜਨ ਨਾਸ਼ ਕਰਨ ਵਾਲੇ, ਅਬਿਨਾਸੀ ਨਾਸ਼ ਤੋਂ ਰਹਿਤ ਰਾਏ ਪ੍ਰਕਾਸ਼ ਸਰੂਪ ਪ੍ਰਭੂ ਦਾ ਰੂਪ ਹਨ। ਉਹਨਾਂ ਗੁਰਾਂ ਦੇ ਦਰਸ਼ਨ ਦੀਦਾਰ ਦੇਖਣ ਕਰਕੇ ਸਾਰੇ ਜੰਮਣ ਮਰਨ ਅਗਿਆਨ ਆਦਿ ਦੁੱਖ ਚਲੇ ਜਾਂਦੇ ਹਨ। ਜਤ ਕਤ ਪੇਖੋ ਤੇਰੀ ਸਰਣਾ, ਬਲ ਬਲ ਜਾਈ ਸਤਿਗੁਰ ਚਰਣਾ ਰਹਾਉ। ਹੇ ਗੁਰੂ ਜੀ, ਅਸੀਂ ਜਤ ਕਤ ਜਿੱਥੇ ਕਿਤੇ ਵੀ ਵੇਖਦੇ ਹਾਂ, ਉੱਥੇ ਤੁਹਾਡੀ ਸ਼ਰਣਾ ਓਟ ਕਰਕੇ ਹੀ ਨਿਹਾਲ ਹੁੰਦੇ। ਹੇ ਸਤਿਗੁਰੂ ਜੀ, ਅਸੀਂ ਤੁਹਾਡੇ ਚਰਨਾਂ ਕਮਲਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ ਰਹਾਉ। ਪੂਰਨ ਕਾਮ ਮਿਲੇ ਗੁਰਦੇਵ, ਸਭ ਫਲ ਦਾਤਾ ਨਿਰਮਲ ਸੇਵ। ਗੁਰਦੇਵ ਪੂਜਨੀਕ ਗੁਰਾਂ ਨਾਲ ਮਿਲਣ ਕਰਕੇ ਵਿਵਹਾਰਕ ਅਤੇ ਪਰਮਾਰਥ ਦੇ ਸਾਰੇ ਕਾਰਜ ਕੰਮ ਕਰ ਪੂਰੇ ਹੋ ਜਾਂਦੇ। ਗੁਰੂ ਸਾਰੇ ਧਰਮ ਅਰਥ ਕਾਮ ਮੋਖ ਰੂਪੀ ਫਲਾਂ ਦਾ ਦਾਨੀ ਹੈ। ਉਸ ਦੀ ਸੇਵਾ ਟਹਿਲ ਹਿਰਦੇ ਨੂੰ ਨਿਰਮਲ ਉਜਲ ਕਰਨ ਵਾਲੀ ਹੈ। ਕਰ ਗਹਿ ਲੀਨੇ ਆਪਣੇ ਦਾਸ, RAM ਨਾਮ ਰਿਦ ਦਿਓ ਨਿਵਾਸ। ਸਤਿਗੁਰਾਂ ਨੇ ਆਪ ਦੇ ਦਾਸ ਸੇਵਕ ਕਰ ਹੱਥ ਤੋਂ ਗਹਿ ਪਕੜ ਕੇ ਸੰਸਾਰ ਸਮੁੰਦਰ ਤੋਂ ਬਾਹਰ ਕੱਢ ਲਏ ਹਨ। ਰਾਮ ਪ੍ਰਮਾਤਮਾ ਦੇ ਨਾਮ ਦਾ ਉਹਨਾਂ ਦੇ ਰਿੱਧ ਹਿਰਦੇ ਅੰਦਰ ਵਾਸਾ ਕਰ ਦਿੱਤਾ ਹੈ।
ਸਦਾ ਆਨੰਦ ਨਾਹੀ ਕਿਛ ਸੋਗ, ਦੂਖ ਦਰਦ ਨਹਿ ਵਿਆਪੈ ਰੋਗ। ਉਹਨਾਂ ਨੂੰ ਕਹਿੰਦੇ ਹਮੇਸ਼ਾ ਆਨੰਦ ਹੀ ਬਣਿਆ ਰਹਿੰਦਾ ਅਤੇ ਕਦੇ ਵੀ ਕੁਝ ਸੋਗ ਗਮ ਨਹੀਂ ਹੁੰਦਾ। ਜੰਮਣ ਮਰਨ ਦਾ ਦੁੱਖ, ਅਵਿਦਿਆ ਦੀ ਪੀੜਾ ਤੇ ਹੰਕਾਰ ਆਦਿ ਦਾ ਰੋਗ ਨਹੀਂ ਵਿਆਪਦਾ ਲੱਗਦਾ। ਸਭ ਕਿਛ ਤੇਰਾ ਤੂੰ ਕਰਣੈ ਹਾਰ, ਪਾਰ ਬ੍ਰਹਮ ਗੁਰ ਅਗਮ ਅਪਾਰ। ਹੇ ਮਹਾਰਾਜ, ਸਾਰਾ ਕੁਝ ਤੇਰਾ ਹੀ ਬਖਸ਼ਿਸ਼ ਕੀਤਾ ਹੋਇਆ ਹੈ ਅਤੇ ਤੂੰ ਆਪ ਹੀ ਸਭ ਕੁਝ ਕਰਣੈ ਹਾਰ ਕਰਨ ਵਾਲਾ ਹੈ। ਹੇ ਪਾਰ ਬ੍ਰਹਮ ਪ੍ਰਮਾਤਮਾ ਗੁਰ ਚੇਤਨ ਸਰੂਪ ਵਾ ਪਰਮਾਤਮਾ ਸਰੂਪ ਗੁਰੂ ਜੀ, ਤੁਸੀਂ ਮਨ ਕਰਕੇ ਅਗਮ ਗਮਤਾ ਤੋਂ ਰਹਿਤ ਅਤੇ ਅਪਾਰ ਪਾਰਾਵਾਰ ਤੋਂ ਰਹਿਤ ਹੋ। ਨਿਰਮਲ ਸੋਭਾ ਅਚਰਜ ਬਣੀ, ਪਾਰ ਬ੍ਰਹਮ ਪੂਰਨ ਮਨ ਭਾਣੀ। ਨਿਰਮਲ ਸੋਭਾ ਅਚਰਜ ਬਾਣੀ, ਪਾਰ ਬ੍ਰਹਮ ਪੂਰਨ ਮਨ ਭਾਣੀ। ਹੇ ਮਹਾਰਾਜ, ਆਪ ਜੀ ਦੀ ਸੋਭਾ ਵਡਿਆਈ ਨਿਰਮਲ ਉਜਲ ਹੈ ਅਤੇ ਬਾਣੀ ਵੀ ਅਚਰਜ ਵਿਸਮਾਦਤਾ ਵਾਲੀ ਹੈ। ਹੇ ਪੂਰਨ ਪਾਰ ਬ੍ਰਹਮ ਪ੍ਰਮਾਤਮਾ, ਇਹ ਤੁਹਾਡੇ ਮਨ ਹਿਰਦੇ ਵਿੱਚ ਬਾਣੀ ਚੰਗੀ ਲੱਗੀ ਹੈ ਵਾ ਤੁਹਾਡੀ ਕੀਰਤੀ ਸਾਡੇ ਮਨ ਵਿੱਚ ਚੰਗੀ ਲੱਗਦੀ ਹੈ। ਜਲ ਥਲ ਮਹੀਅਲ ਰਵਿਆ ਸੋਏ, ਨਾਨਕ ਸਭ ਕਿਛ ਪ੍ਰਭ ਤੇ ਹੋਏ। ਸ਼ੋਭਾ ਦੇ ਮਾਲਕ ਪ੍ਰਭੂ, ਸੋ ਤੂੰ ਜਲ ਪਾਣੀ ਵਾਲੇ ਥਾਵਾਂ ਤੇ ਥਲ ਖੁਸ਼ਕ ਥਾਵਾਂ ਦੇ ਮਹੀਅਲ ਵਿੱਚ ਰਵਿਆ ਮਿਲ ਰਿਹਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਸਾਰਾ ਕੁਝ ਤੇਰੇ ਤੋਂ ਹੀ ਉਤਪਤ ਪੈਦਾ ਹੋਇਆ ਹੈ। ਭੈਰੋ ਮਹੱਲਾ ਪੰਜਵਾ। ਮਨ ਤਨ ਰਾਤਾ RAM ਰੰਗ ਚਰਣੇ, ਸਰਬ ਮਨੋਰਥ ਪੂਰਨ ਕਰਣੇ। ਜਿਸ ਮਨੁੱਖ ਦਾ ਮਨ ਹਿਰਦਾ ਤੇ ਤਨ ਸਰੀਰ RAM ਪਰਮਾਤਮਾ ਦੇ ਰੰਗ ਪ੍ਰੇਮ ਤੇ ਚਰਣੇ ਚਰਨਾਂ ਕਮਲਾਂ ਵਿੱਚ ਰੰਗਿਆ ਗਿਆ ਹੈ, ਪਰਮਾਤਮਾ ਨੇ ਉਸ ਦੇ ਸਾਰੇ ਮਨੋਰਥ ਮਨ ਦੇ ਫੁਰਨੇ ਪੂਰੇ ਕੀਤੇ ਹਨ। ਆਠ ਪਹਿਰ ਗਾਵਤ ਭਗਵੰਤ, ਸਤਿਗੁਰ ਦੀਨੋ ਪੂਰਾ ਮੰਤ। ਉਹ ਮਨੁੱਖ ਕਹਿੰਦੇ ਅੱਠੇ ਪਹਿਰ ਭਾਵ ਰਾਤ ਦਿਨ ਭਗਵੰਤ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ। ਜਿਸ ਮਨੁੱਖ ਨੂੰ ਸਤਿਗੁਰਾਂ ਨੇ ਪੂਰਨ ਮੰਤਰ ਉਪਦੇਸ਼ ਦੇਣਾ ਕੀਤਾ ਹੈ, ਪੂਰਨ ਸਤਿਗੁਰਾਂ ਨੇ ਵਾਹਿਗੁਰੂ ਗੁਰਮੰਤਰ ਦੇਣਾ ਕੀਤਾ ਹੈ। ਸੋ ਵਡ ਭਾਗੀ ਜਿਸ ਨਾਮ ਪਿਆਰ, ਤਿਸ ਕੈ ਸੰਗ ਤਰੈ ਸੰਸਾਰ। ਰਹਾਉ। ਹੇ ਭਾਈ, ਉਹ ਮਨੁੱਖ ਵੱਡੇ ਭਾਗਾਂ ਵਾਲਾ ਹੈ ਜਿਸ ਦਾ ਪਰਮਾਤਮਾ ਦੇ ਨਾਮ ਵਿੱਚ ਪ੍ਰੇਮ ਲੱਗਾ ਹੋਇਆ। ਉਸ ਮਨੁੱਖ ਦੇ ਨਾਲ ਸਾਥ ਕਰਕੇ ਸਾਰਾ ਜਗਤ ਵੀ ਤਰ ਜਾਂਦਾ ਹੈ। ਰਹਾਉ। ਸੋਈ ਗਿਆਨੀ ਜੇ ਸਿਮਰੈ ਏਕ, ਸੋ ਧਨਵੰਤਾ ਜਿਸ ਬੁੱਧ ਬਿਬੇਕ।
ਹੇ ਭਾਈ, ਉਹ ਹੀ ਅਸਲ ਗਿਆਨੀ ਗਿਆਨਵਾਨ ਹੈ ਜਿਹੜਾ ਅਦੁੱਤੀ ਪ੍ਰਮਾਤਮਾ ਨੂੰ ਸਿਮਰਦਾ। ਉਹ ਹੀ ਅਸਲ ਧਨਵੰਤਾ ਧਨ ਵਾਲਾ ਪੁਰਖ ਜਿਸ ਦੀ ਬੁੱਧ ਮਤ ਵਿੱਚ ਸਰੂਪ ਦਾ ਵਿਵੇਕ ਗਿਆਨ ਹੈ। ਵਾ ਬਿਬ ਏਕ, ਬਿਬ ਨਾਮ ਦੋ ਦਾ ਹੈ, ਭਾਵ ਜੀਵ ਤੇ ਈਸ ਦੀ ਏਕ ਏਕਤਾ ਵਾਲੀ ਆਤਮ ਸ਼ੈਣੀ ਬੁੱਧ ਹੈ। ਸੋ ਕੁਲਵੰਤਾ ਜੇ ਸਿਮਰੈ ਸੁਆਮੀ, ਸੋ ਪਤਵੰਤਾ ਜੇ ਆਪ ਪਛਾਨੀ। ਹੇ ਭਾਈ, ਉਹ ਪੁਰਖ ਹੀ ਸ੍ਰੇਸ਼ਟ ਕੁਲਵੰਤਾ ਕੁਲ ਵਾਲਾ ਹੈ ਜਿਹੜਾ ਸੁਆਮੀ ਮਾਲਕ ਪ੍ਰਮਾਤਮਾ ਨੂੰ ਸਿਮਰਦਾ ਹੈ, ਯਾਦ ਕਰਦਾ ਹੈ। ਸੋ ਕਹੀਏ ਉਹ ਹੀ ਪੁਰਖ ਸ੍ਰੇਸ਼ਟ ਪਤਵੰਤਾ ਇੱਜ਼ਤ ਪਤ ਵਾਲਾ ਹੈ ਜਿਹੜਾ ਸਰੀਰਾਂ ਦਾ ਮੋਹ ਛੱਡ ਕੇ ਆਪਣੇ ਆਤਮਾ ਦੀ ਪਛਾਣ ਕਰਦਾ ਹੈ। ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਣ ਗੋਪਾਲ ਦਿਨ ਰੈਨ ਧਿਆਇਆ। ਉਸ ਮਨੁੱਖ ਨੇ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਰਮ ਪਦ ਵੱਡੀ ਕੈਵਲ ਮੋਖ ਰੂਪੀ ਪਦਵੀ ਨੂੰ ਪਾਉਣਾ ਕੀਤਾ ਹੈ। ਜਿਸ ਮਨੁੱਖ ਨੇ ਦਿਨ ਰਾਤ ਗੋਪਾਲ ਪਰਮਾਤਮਾ ਦੇ ਗੁਣਾਂ ਨੂੰ ਧਿਆ ਕਰ ਬਿਰਤੀ ਕਰਕੇ ਧਿਆਇਆ ਕਹੀਏ ਆਰਾਧਨਾ ਕੀਤਾ ਹੈ। ਟੂਟੇ ਬੰਧਨ ਪੂਰਨ ਆਸਾ, ਹਰ ਕੇ ਚਰਨ ਰਿਦ ਮਾਹਿ ਨਿਵਾਸਾ। ਉਸ ਮਨੁੱਖ ਦੇ ਕਰਤਾ ਭੋਗਤਾ ਆਦਿ ਬੰਧਨ ਜੰਜਾਲ ਟੁੱਟ ਗਏ ਹਨ ਅਤੇ ਸਾਰੀ ਇੱਛਾ ਵੀ ਪੂਰੀ ਹੋ ਗਈ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦੇ ਚਰਨ ਕਮਲਾਂ ਦਾ ਵਾਸਾ ਹੈ। ਕਹੁ ਨਾਨਕ ਜਾ ਕੇ ਪੂਰਨ ਕਰਮਾ, ਸੋ ਜਨ ਆਇਆ ਪ੍ਰਭ ਕੀ ਸਰਨਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਮਨੁੱਖ ਦੇ ਪੂਰਨ ਨਿਸ਼ਕਾਮ ਕਰਮ ਹਨ, ਉਹ ਜਨ ਪੁਰਖ ਹੀ ਪ੍ਰਭੂ ਪਰਮਾਤਮਾ ਦੀ ਸਰਨਾ ਓਟ ਵਿੱਚ ਆਇਆ ਹੈ। ਆਪ ਪਵਿੱਤ ਪਾਵਨ ਸਭ ਕੀਨੇ, RAM ਰਸਾਇਣ ਰਸਨਾ ਚੀਨੇ। ਉਹ ਪੁਰਖ ਆਪ ਵੀ ਪਵਿੱਤਰ ਜੀਵਨ ਵਾਲਾ ਹੈ ਅਤੇ ਉਸਨੇ ਆਪਣੇ ਸਤਸੰਗੀ ਵੀ ਸਾਰੇ ਪਾਵਨ ਪਵਿੱਤਰ ਜੀਵਨ ਵਾਲੇ ਕਰ ਦਿੱਤੇ ਹਨ। ਉਸਨੇ ਰਸਾਇਣ ਰਸਾਂ ਦੇ ਘਰ RAM ਪਰਮਾਤਮਾ ਦੇ ਨਾਮ ਰਸ ਨੂੰ ਆਪਣੀ ਜੀਭਾ ਦੁਆਰਾ ਚੀਨੇ ਪਛਾਣਿਆ ਹੈ ਵਾ ਪ੍ਰੀਤੀ ਰੂਪੀ ਰਸਨਾ ਦੁਆਰਾ ਨਾਮ ਰਸ ਨੂੰ ਪਛਾਣਨਾ ਕੀਤਾ ਹੈ। ਭੈਰਉ ਮਹੱਲਾ ਪੰਜਵਾਂ। ਇਸ ਸ਼ਬਦ ਵਿੱਚ ਸਤਿਗੁਰੂ ਜੀ ਪਰਮਾਤਮਾ ਦੇ ਨਾਮ ਦਾ ਪ੍ਰਤਾਪ ਦੱਸਦੇ ਹਨ। ਨਾਮ ਲੈਤ ਕਿਛ ਬਿਗਨ ਨ ਲਾਗੈ, ਨਾਮ ਸੁਣਤ ਜਮ ਦੂਰਹੁ ਭਾਗੈ। ਹੇ ਭਾਈ, ਪਰਮਾਤਮਾ ਦਾ ਨਾਮ ਲੈਣ ਕਰਕੇ ਰਾਗ, ਦ્વੈਖ, ਕਾਮ, ਕ੍ਰੋਧ, ਨਿੰਦਾ, ਵਿਕਲਪ, ਸਿਮਰਤੀ ਆਦਿ ਇਹ ਬਿਰਤੀਆਂ ਰੂਪੀ ਕੁਝ ਵੀ ਬਿਘਨ ਨਹੀਂ ਲੱਗਦਾ, ਭਾਵ ਕੋਈ ਰੁਕਾਵਟ ਨਹੀਂ ਪੈਂਦੀ। ਪਰਮਾਤਮਾ ਦੇ ਨਾਮ ਨੂੰ ਸੁਣਦਿਆਂ ਸੁਣਨ ਵਾਲੇ ਦੇ ਪਾਸੋਂ ਜਮਰਾਜ ਵੀ ਦੂਰੋਂ ਭੱਜ ਜਾਂਦਾ ਹੈ, ਭਾਵ ਜਮ ਆਦਿਕ ਵੀ ਨਾਮ ਜਪਣ ਸੁਣਨ ਵਾਲੇ ਦੇ ਨੇੜੇ ਨਹੀਂ ਆਉਂਦੇ।
ਨਾਮ ਲੈਤ ਸਭ ਦੁਖੈ ਨਾਸ, ਨਾਮ ਜਪਤ ਹਰ ਚਰਨ ਨਿਵਾਸ। ਪਰਮਾਤਮਾ ਦਾ ਨਾਮ ਲੈਣ ਕਰਕੇ ਸਾਰੇ ਦੁੱਖ ਨਸ਼ਟ ਹੋ ਜਾਂਦੇ। ਪਰਮਾਤਮਾ ਦਾ ਨਾਮ ਜਪਦਿਆਂ ਪਰਮਾਤਮਾ ਦੇ ਚਰਨਾਂ ਕਮਲਾਂ ਵਿੱਚ ਵਾਸਾ ਸਥਿਤੀ ਹੋ ਜਾਂਦੀ ਹੈ। ਨਿਰਬਿਘਨ ਭਗਤ ਭਜ ਹਰ ਹਰ ਨਾਉ। ਜੋ ਹਰੇ ਭਰੇ ਕਰਨ ਵਾਲੇ ਪਰਮਾਤਮਾ ਦਾ ਨਾਮ ਸਿਮਰਨਾ ਹੈ, ਇਹ ਕਹਿੰਦੇ ਬਿਘਨਾਂ ਤੋਂ ਰਹਿਤ ਕਰਨ ਵਾਲੀ ਭਗਤੀ ਹੈ। ਅਰਥਾਤ ਹੋਰ ਜੱਗ ਤਪ ਆਦਿ ਕਰਨ ਲੱਗਿਆਂ ਅਨੇਕਾਂ ਵਿਘਨ ਪੈਂਦੇ ਹਨ, ਪਰ ਪਰਮਾਤਮਾ ਦੇ ਨਾਮ ਦੀ ਭਗਤੀ ਸਾਰੇ ਵਿਘਨਾਂ ਤੋਂ ਰਹਿਤ ਕਰਨ ਵਾਲੀ ਹੈ। ਰਸਕ ਰਸਕ ਹਰ ਕੇ ਗੁਣ ਗਾਉ ਰਹਾਉ। ਹੇ ਭਾਈ, ਚਿੱਤ ਨੂੰ ਰਸਾ ਰਸਾ ਕੇ ਭਾਵ ਆਨੰਦ ਲੈ ਲੈ ਕੇ ਪਰਮਾਤਮਾ ਦੇ ਗੁਣ ਗਾਉਣਾ ਕਰੋ ਰਹਾਉ। ਹਰ ਸਿਮਰਤ ਕਿਛ ਚਾਖ ਨ ਜੋ ਹੈ, ਹਰ ਸਿਮਰਤ ਦੈਤ ਦੇਵ ਨ ਪੋਹੈ। ਪਰਮਾਤਮਾ ਦੇ ਨਾਮ ਨੂੰ ਸਿਮਰਦਿਆਂ ਬਦ ਨਜ਼ਰ ਵਾਲੀ ਡੈਣ ਕੁਝ ਜੋ ਹੈ ਤੱਕ ਨਹੀਂ ਸਕਦੀ। ਪਰਮਾਤਮਾ ਦੇ ਨਾਮ ਨੂੰ ਸਿਮਰਦਿਆਂ ਕੋਈ ਵੀ ਦੈਤ, ਰਾਖਸ਼ ਅਤੇ ਦੇਵ, ਭੂਤ, ਸ਼ੈਤਾਨ ਆਦਿ ਪੋਹ ਨਹੀਂ ਸਕਦਾ, ਭਾਵ ਆਪਣਾ ਅਸਰ ਨਹੀਂ ਕਰ ਸਕਦਾ ਵਾ ਅਗਿਆਨ ਰੂਪੀ ਦੈਂਤ ਅਤੇ ਕਾਮਾਦਿਕ ਰੂਪੀ ਦੇਵ ਪੋਹ ਨਹੀਂ ਸਕਦੇ। ਹਰ ਸਿਮਰਤ ਮੋਹ ਮਾਨ ਨ ਬਧੈ, ਹਰ ਸਿਮਰਤ ਗਰਭ ਜੂਨ ਨ ਰੁਧੈ। ਪਰਮਾਤਮਾ ਦੇ ਨਾਮ ਨੂੰ ਸਿਮਰਦਿਆਂ ਸਰੀਰਾਂ ਆਦਿ ਦਾ ਮੋਹ ਸਨੇਹ ਅਤੇ ਗੁਣਾਂ ਮਾਇਆ ਆਦਿ ਦਾ ਮਾਣ ਅਭਿਮਾਨ ਨਹੀਂ ਵੱਧਦਾ ਵਾ ਵਧੇ ਨਾਸ਼ ਨਹੀਂ ਕਰਦਾ। ਪਰਮਾਤਮਾ ਦੇ ਨਾਮ ਨੂੰ ਸਿਮਰਦਿਆਂ ਜੀਵ ਗਰਭ ਜੂਨਾਂ ਵਿੱਚ ਰੁਧੈ ਰੁਕਿਆ ਫਸਿਆ ਨਹੀਂ ਰਹਿੰਦਾ, ਭਾਵ ਜੂਨਾਂ ਵਿੱਚ ਆਉਣ ਵੱਲੋਂ ਮੁਕਤ ਹੋ ਜਾਂਦਾ ਹੈ। ਹਰ ਸਿਮਰਨ ਕੀ ਸਗਲੀ ਬੇਲਾ, ਹਰ ਸਿਮਰਨ ਬਹੁ ਮਾਹਿ ਅਕੇਲਾ। ਹੇ ਭਾਈ, ਪਰਮਾਤਮਾ ਦੇ ਨਾਮ ਨੂੰ ਸਿਮਰਨ ਚਿੰਤਨ ਦੀਆਂ ਸਾਰੀਆਂ ਹੀ ਬੇਲਾ ਘੜੀਆਂ ਹਨ, ਭਾਵ ਪਰਮਾਤਮਾ ਦੇ ਸਿਮਰਨ ਲਈ ਕੋਈ ਖਾਸ ਸਮਾਂ ਨਹੀਂ, ਸਾਰੇ ਸਮੇਂ ਹੀ ਚੰਗੇ ਹਨ। ਪਰਮਾਤਮਾ ਦੇ ਨਾਮ ਦਾ ਸਿਮਰਨ ਚਿੰਤਨ ਬਹੁਤ ਸਾਰੇ ਸਾਧਨਾਂ ਵਿੱਚੋਂ ਅਕੇਲਾ ਇਕੱਲਾ ਹੀ ਤਾਰਨ ਵਾਲਾ ਹੈ। ਵ ਇੱਕ ਹਰੀ ਦਾ ਸਿਮਰਨ ਹੀ ਜੀਵਾਂ ਨੂੰ ਬਹੁਤੇ ਵਿਘਨਾਂ ਵਿੱਚੋਂ ਬਚਾ ਕੇ ਰੱਖਣ ਵਾਲਾ ਹੈ। ਹਰੀ ਦਾ ਸਿਮਰਨ ਬੇਅੰਤ ਜੀਵਾਂ ਵਿੱਚੋਂ ਕੋਈ ਇੱਕ ਅੱਧਾ ਭਾਵ ਟਾਵਾਂ ਟਾਵਾਂ ਮਨੁੱਖ ਹੀ ਕਰਦਾ ਹੈ। ਜਿਵੇਂ ਕਹਿੰਦੇ 100 ਜਾਂ 1000 ਮਨੁੱਖਾਂ ਨਾਲ ਲੜਨ ਵਾਲਾ ਰਥੀ ਸੂਰਮਾ ਹੁੰਦਾ, 10,000 ਨਾਲ ਇਕੱਲਾ ਹੀ ਜੰਗ ਕਰਕੇ ਫਤਿਹ ਪਾਵੇ ਉਹ ਮਹਾਰਥੀ ਸੂਰਮਾ ਹੁੰਦਾ, ਅਤੇ ਜੋ ਅਣਗਿਣਤ ਫੌਜਾਂ ਨਾਲ ਇਕੱਲਾ ਜੰਗ ਕਰਕੇ ਫਤਿਹ ਪਾਵੇ ਉਹ ਅਤਿਰਥੀ ਸੂਰਮਾ ਹੁੰਦਾ। ਇਸੇ ਪ੍ਰਕਾਰ ਵੇਦਾਂਤ ਆਦਿ ਦਾ ਸਰਵਣ ਕਰਨ ਵਾਲਾ ਰਥੀ ਸੂਰਮਾ ਹੈ, ਮੰਨਣ ਤੇ ਨਿਧਿਆਸਨ ਕਰਨ ਵਾਲਾ ਮਹਾਰਥੀ ਸੂਰਮਾ ਹੈ, ਅਤੇ ਮਨ ਦੇ ਬੇਅੰਤ ਸੰਕਲਪਾਂ ਨਾਲ ਲੜਨ ਵਾਸਤੇ ਇਕੱਲਾ ਨਾਮ ਹੀ ਫਤਿਹ ਪਾ ਸਕਦਾ ਹੈ।
ਜਾਤ ਅਜਾਤ ਜਪੈ ਜਨ ਕੋਇ, ਜੋ ਜਾਪੈ ਤਿਸ ਕੀ ਗਤ ਹੋਏ। ਹੇ ਭਾਈ, ਪ੍ਰਮਾਤਮਾ ਦੇ ਨਾਮ ਨੂੰ ਉੱਚੀ ਜਾਤੀ ਜਾਂ ਅਜਾਤ ਨੀਵੀਂ ਜਾਤੀ ਵਾਲਾ, ਜਾਤ ਬੁੱਧ ਵਾਲਾ, ਅਜਾਤ ਬੁੱਧਹੀਣ ਕੋਈ ਵੀ ਪੁਰਖ ਜਪਣਾ ਕਰੇ। ਜਿਹੜਾ ਵੀ ਪ੍ਰਮਾਤਮਾ ਦਾ ਨਾਮ ਜਪੇਗਾ ਜਾਂ ਜਪਦਾ ਹੈ, ਉਸ ਦੀ ਗਤ ਕਲਿਆਣ ਹੋ ਜਾਂਦੀ ਹੈ। ਹਰ ਕਾ ਨਾਮ ਜਪੀਐ ਸਾਧ ਸੰਗ, ਹਰ ਕੇ ਨਾਮ ਕਾ ਪੂਰਨ ਰੰਗ। ਹੇ ਭਾਈ, ਪ੍ਰਮਾਤਮਾ ਦਾ ਨਾਮ ਸਾਧ ਸੰਗ ਮਹਾਤਮਾ ਜਨਾਂ ਦੀ ਸੰਗਤ ਦੁਆਰਾ ਜਪਣਾ ਕਰੀਏ। ਸਾਧ ਸੰਗਤ ਦੁਆਰਾ ਪ੍ਰਮਾਤਮਾ ਦੇ ਨਾਮ ਦਾ ਪੂਰਨ ਰੰਗ ਆਨੰਦ ਪ੍ਰਾਪਤ ਹੁੰਦਾ ਹੈ। ਨਾਨਕ ਕਉ ਪ੍ਰਭ ਕਿਰਪਾ ਧਾਰ, ਸਾਸ ਸਾਸ ਹਰ ਦੇਹੁ ਚਿਤਾਰ। ਸਤਿਗੁਰੂ ਸਾਹਿਬ ਜੀ ਬੇਨਤੀ ਕਰਨ ਦਾ ਢੰਗ ਦੱਸਦੇ ਹੋਏ ਕਥਨ ਕਰਦੇ ਸਨ ਕਿ ਹੇ ਪ੍ਰਭੂ, ਸਾਡੇ ਜਨਾਂ ਦੇ ਉੱਪਰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨੀ ਕਰ। ਹੇ ਹਰੀ ਪ੍ਰਭੂ, ਸਾਨੂੰ ਸਾਸ ਸਾਸ ਹਰੇਕ ਸਵਾਸ ਤੇਰੇ ਨਾਮ ਦਾ ਚਿਤਾਰ ਕੀਏ ਚਿੰਤਨ ਕਰਨਾ ਦੇਣਾ ਕਰ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।